ਤੇ Sartaaj ਬਾਈ ਜੀ ਨਾਲ ਮਤਲਬ ਕੰਮ ਕਰਕੇ ਇੰਨਾ ਇੰਨਾ ਹੀ ਵਧੀਆ ਸਕੂਨ ਮਿਲਿਆ। ਵੈਸੇ ਉਹਨਾਂ ਨੇ ਮਨਾ ਕੀਤਾ ਸੀ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਮੇਰੇ ਕੋਲੇ ਫੋਟੋ ਵੀ ਹੈਗੀ ਆ। ਮੈਂ ਸ਼ੂਟ ਕਰਕੇ ਗੰਗਾ ਨਗਰ ਤੋਂ ਵਾਪਸ ਆ ਗਿਆ ਤੇ ਬਾਈ ਜੀ ਨੇ ਸਪੈਸ਼ਲ ਮੈਨੂੰ ਫਿਰ ਜਗਦੀਪ ਬਾਈ ਨੂੰ ਕਹਿ ਕੇ ਬੁਲਾਇਆ, ਆਪਦੀ ਵੈਨਿਟੀ 'ਚ 15 ਦਿਨ ਬਾਅਦ ਬੁਲਾਇਆ, ਵੈਨਿਟੀ 'ਚ ਲੈ ਕੇ ਗਏ ਤੇ ਮੈਨੂੰ 51,000 ਰੁਪਏ ਨਾਲ ਮੈਨੂੰ ਕਿਹਾ ਕਿ ਯਾਰ ਮੈਨੂੰ ਤੇਰਾ ਬਹੁਤ ਪਿਆਰ ਆ, ਮੈਨੂੰ ਤੇਰੀ ਕੰਪੋਜੀਸ਼ਨ ਆ, ਪਿਆਰ ਤੇਰਾ ਬਹੁਤ ਵਧੀਆ ਲੱਗਾ। ਦੇਖਣ ਨੂੰ ਵੀ ਲੋਕਾਂ ਨੂੰ ਮਤਲਬ ਟਾਈਮ ਲੈਣਾ ਪੈਂਦਾ, ਜੇ ਉਹਨਾਂ ਦੇ ਬਰਾਬਰ ਬਹਿ ਕੇ ਗਾ ਰਹੇ ਸੀ ਤੇ ਫਿਰ ਸੁਰ ਵਾਲਾ ਕੰਮ ਹੋ ਰਿਹਾ ਸੀ, ਬੜਾ ਮਜ਼ਾ ਆ ਰਿਹਾ ਸੀ। ਸੱਜਣਾ ਦਾ ਸਹਾਰਾ ਏ, ਸੱਜਣਾ ਦਾ ਸਹਾਰਾ ਏ, ਵੇ ਛੇਤੀ ਆ ਕੇ ਮਿਲ ਸੱਜਣਾ ਏ,
ਵੇ ਛੇਤੀ ਆ ਕੇ ਮਿਲ ਸੱਜਣਾ,
ਤੇਰੇ ਬਿਨਾਂ ਨਾ ਗੁਜ਼ਾਰਾ ਏ। ਇਹ 'ਚ ਮੇਰਾ ਬਹੁਤ ਜ਼ਿਆਦਾ ਕੰਮ ਸੀਗਾ। ਇਹ 'ਚ ਮੈਂ ਜਿੰਨੇ ਜਿੰਨੇ ਮੁਖੜੇ ਚੱਲਦੇ ਨੇ, ਉਹ ਸਾਰੇ ਮੇਰੇ ਕੰਪੋਜ਼ ਕੀਤੇ ਹੋਏ ਆ।
ਤਾਂ Shayar movie ਦੇ ਵਿੱਚ ਮਲੇਰਕੋਟਲਾ ਦੇ ਇਹਨਾਂ ਨੌਜਵਾਨਾਂ ਨੇ ਜੋ ਰੌਣਕ ਲਾਈ ਹੈ, ਔਰ ਕੀ ਬਾਤ ਹੈ, ਔਰ ਮਤੋਈ ਪਿੰਡ, ਮਲੇਰਕੋਟਲਾ ਦਾ ਮਤੋਈ ਪਿੰਡ, ਕਮਾਲ ਕਰਤੀ ਤੁਸੀਂ ਫਿਲਮ ਦੇ ਵਿੱਚ, ਜਿਹੜਾ ਰੰਗ ਬੰਨ੍ਹ ਕੇ ਰੱਖਿਆ ਨਾ ਤੁਸੀਂ, ਸਮਾਂ ਬੰਨ੍ਹ ਕੇ ਰੱਖਿਆ।
ਬਸ thank you ਜੀ, ਮਿਹਰਬਾਨੀ, ਮਿਹਰਬਾਨੀ। ਇਹ ਨੀਰੂ ਬਾਜਵਾ ਪ੍ਰੋਡਕਸ਼ਨ ਦੀ ਮਿਹਰਬਾਨੀ ਆ, ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ। ਜਗਦੀਪ ਸਰ, ਉਦੇ ਸਰ ਤੇ Sartaaj ਬਾਈ ਜੀ ਨਾਲ ਮਤਲਬ ਕੰਮ ਕਰਕੇ ਇੰਨਾ ਇੰਨਾ ਹੀ ਵਧੀਆ ਸਕੂਨ ਮਿਲਿਆ ਤੇ ਇੰਨਾ, ਔਰ ਉਹ ਜਿੰਨਾ ਅੱਛਾ ਮਿੱਠਾ ਉਹਨਾਂ ਦਾ ਗਾਣਾ ਤੇ ਉਨੇ ਹੀ ਪਿਆਰ ਵਾਲੇ ਤੇ ਉਨੇ ਹੀ ਮਿੱਠੇ। ਮੈਂ ਤੁਹਾਨੂੰ ਇੱਕ, ਵੈਸੇ ਉਹਨਾਂ ਨੇ ਮਨਾ ਕੀਤਾ ਸੀ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਮੇਰੇ ਕੋਲੇ ਫੋਟੋ ਵੀ ਹੈਗੀ ਆ। ਮੈਂ ਸ਼ੂਟ ਕਰਕੇ ਗੰਗਾ ਨਗਰ ਤੋਂ ਵਾਪਸ ਆ ਗਿਆ ਤੇ ਬਾਈ ਜੀ ਨੇ ਸਪੈਸ਼ਲ ਮੈਨੂੰ ਫਿਰ ਜਗਦੀਪ ਬਾਈ ਨੂੰ ਕਹਿ ਕੇ ਬੁਲਾਇਆ, ਆਪਦੀ ਵੈਨਿਟੀ 'ਚ 15 ਦਿਨ ਬਾਅਦ ਬੁਲਾਇਆ, ਵੈਨਿਟੀ 'ਚ ਲੈ ਕੇ ਗਏ ਤੇ ਮੈਨੂੰ 51,000 ਰੁਪਏ ਨਾਲ ਮੈਨੂੰ ਕਿਹਾ ਕਿ ਯਾਰ ਮੈਨੂੰ ਤੇਰਾ ਬਹੁਤ ਪਿਆਰ ਆ, ਮੈਨੂੰ ਤੇਰੀ ਕੰਪੋਜੀਸ਼ਨ ਆ, ਪਿਆਰ ਤੇਰਾ ਬਹੁਤ ਵਧੀਆ ਲੱਗਾ। ਉਹ ਮੈਂ ਤੁਹਾਨੂੰ ਫੋਟੋ ਵੀ ਦਿਖਾ ਦੂੰਗਾ ਕਿ ਇੰਨਾ ਬਾਈ ਜੀ ਨੇ ਮੇਰਾ ਪਿਆਰ ਕੀਤਾ।
ਗਾਉਂਦੇ ਹੁੰਦੇ ਸੀਗੇ ਇਕੱਠੇ, ਉਦੋਂ ਕੀ ਮਹਿਸੂਸ ਹੁੰਦਾ ਸੀ ਕਿ Sartaaj, ਕਦੀ ਸੋਚਿਆ ਸੀਗਾ ਕਦੀ ਇੰਨੇ ਵੱਡੇ ਮੰਚ?
ਬਿਲਕੁਲ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਜਿਨ੍ਹਾਂ ਨੂੰ ਦੇਖਣ ਨੂੰ ਵੀ ਲੋਕਾਂ ਨੂੰ ਮਤਲਬ ਟਾਈਮ ਲੈਣਾ ਪੈਂਦਾ, ਜੇ ਉਹਨਾਂ ਦੇ ਬਰਾਬਰ ਬਹਿ ਕੇ ਗਾ ਰਹੇ ਸੀ ਤੇ ਫਿਰ ਸੁਰ ਵਾਲਾ ਕੰਮ ਹੋ ਰਿਹਾ ਸੀ, ਬੜਾ ਮਜ਼ਾ ਆ ਰਿਹਾ ਸੀ। ਇੱਕ ਮੈਂ ਤੇ ਬਾਈ ਜੀ ਨੇ ਕੰਪੀਟੀਸ਼ਨ ਗਾਈ, ਉਹਦੇ ਵਿੱਚ
ਗਾ ਕੇ, ਗਾ ਕੇ, ਇਕੱਠੇ ਗਾ ਕੇ।
ਸੱਜਣਾ ਦਾ ਸਹਾਰਾ ਏ, ਸੱਜਣਾ ਦਾ ਸਹਾਰਾ ਏ, ਸੱਜਣਾ ਦਾ ਸਹਾਰਾ ਏ, ਸੱਜਣਾ ਦਾ
ਸਹਾਰਾ ਏ,
ਵੇ ਛੇਤੀ ਆ ਕੇ ਮਿਲ ਸੱਜਣਾ ਏ,
ਵੇ ਛੇਤੀ ਆ ਕੇ ਮਿਲ ਸੱਜਣਾ,
ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਬਿਨਾਂ ਨਾ
ਗੁਜ਼ਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫੇਰ ਦੇਖਿਆ ਤੈਨੂੰ ਨੀ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫੇਰ ਦੇਖਿਆ ਤੈਨੂੰ ਨੀ।
ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ।
ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ।
ਕਿ ਵਸੋਂ ਵਾਰ ਦਿਲ ਹੋ ਗਿਆ ਏ, ਵਸੋਂ ਵਾਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ।
ਕੋਈ ਚੱਲਣਾ,
ਤੇਰੇ ਚੱਲਣਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ।
ਕੋਈ ਬਿਨਾਂ ਨਾ। ਇਹਦਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਗਾਣਾ ਕੰਪੋਜ਼ ਮੈਂ ਕੀਤਾ ਸੀ, ਜਦੋਂ ਬਾਈ ਜੀ ਨੇ ਗਾਇਆ ਨਾ ਗਾਣਾ, ਇਹ ਕੰਪੋਜ਼ ਕੀਤਾ ਹੋਇਆ, ਤੇ ਮੈਨੂੰ ਲੱਗਦਾ ਸੀ ਕਿ ਦੁਨੀਆ ਦੇ ਸਾਰੇ ਅਵਾਰਡ ਸਾਰੇ।
ਮੁਕੰਮਲ ਹੋ ਗਿਆ। ਇਸ ਤੋਂ ਪਹਿਲਾਂ ਕਦੀ ਕਿਸੇ ਸੁਪਰਸਟਾਰ ਨੇ ਜਾਂ ਕਦੀ ਏਦਾਂ ਮੌਕਾ ਦਿੱਤਾ ਹੋਏ ਤੁਹਾਨੂੰ ਆਪਣਾ ਹੁਨਰ ਦਿਖਾਉਣ ਲਈ?
ਤੇ ਪਹਿਲਾਂ ਮੇਰੇ ਇੱਦਾਂ ਇੱਕ ਮੂਵੀ ਲੈਂਬਰਗਿਨੀ ਮੂਵੀ ਦੇ ਵਿੱਚ ਵੀ ਮੇਰਾ ਗਾਣਾ ਜੈਦੇਵ ਕੁਮਾਰ ਜੀ ਨੇ ਕੀਤਾ ਸੀਗਾ ਜੀ।
ਪਰ ਇੰਨਾ ਵੱਡਾ ਚਾਂਸ ਜਿਵੇਂ ਅੱਜ ਤੁਹਾਨੂੰ ਤੁਸੀਂ,
ਇਹ 'ਚ ਮੇਰਾ ਬਹੁਤ ਜ਼ਿਆਦਾ ਕੰਮ ਸੀਗਾ। ਇਹ 'ਚ ਮੈਂ ਜਿੰਨੇ ਜਿੰਨੇ ਮੁਖੜੇ ਚੱਲਦੇ ਨੇ, ਉਹ ਸਾਰੇ ਮੇਰੇ ਕੰਪੋਜ਼ ਕੀਤੇ ਹੋਏ ਆ। ਜੇਕਰ ਕਰੀਏ ਇਸ਼ਕ ਇਬਾਦਤ, ਸੱਜਣਾ ਦਾ ਸਹਾਰਾ, ਤੇਰੀ ਦੀਦ ਹੋ ਗਈ ਹੈ, ਇਸ਼ਕ ਵਾਲਾ ਗਾਣਾ, ਇੱਕ ਗਾਣਾ ਉਹਦੇ ਵਿੱਚੋਂ ਹੋਰ ਬੜਾ ਚੱਲਦਾ ਗਾ, ਜਿਹੜਾ ਇਸ਼ਕ ਦਾ ਸਲੂਕ ਮਨਜ਼ੂਰ, ਜਿਹੜਾ ਨੇੜੇ ਲੱਗਦਾ ਹੈ ਉਹ ਦੂਰ। ਜਦੋਂ ਵਿਆਹ ਵਾਲੇ ਪੋਰਸ਼ਨ ਹੁੰਦਾ, ਉਹ ਵੀ ਮੇਰਾ ਕੰਪੋਜ਼ ਕੀਤਾ ਹੈ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ।
ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਸੀਂ ਬਹੁਤ ਰੌਣਕਾਂ ਲਾਈਆਂ ਹੋਈਆਂ।
ਬੜੀ ਮਿਹਰਬਾਨੀ, thank you.